ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਆਪਾਂ ਆਏ ਹੋਏ ਆਂ ਸਾਗ ਤੋੜਨ ਵਾਸਤੇ। ਮੈਂ ਕਿਹਾ ਚੱਲ ਇੰਨੇ ਕਿੰਨੂ ਖਾ ਲਵਾਂ, ਤੇ ਮੈਂ ਆਉਂਦੀ ਆਉਂਦੀ ਨਾ ਕਿੰਨੂ ਤੋੜ ਲਿਆ ਜੀ। ਕਿੰਨੂ ਹੋ ਗਏ ਨੇ ਆਪਣੇ ਮਿੱਠੇ। ਮੈਂ ਕਿਹਾ ਚੱਲ ਇੰਨੇ ਛਿੱਲ ਕੇ ਨਾ ਕਿੰਨੂ ਖਾ ਲਈਏ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆਂ ਖੇਤ। ਇੱਧਰ ਆਪਾਂ ਨੇ ਨਾ ਕੱਲ੍ਹ ਸੁਪਰ ਸੀਡਰ ਨਾਲ ਨਾ ਕਣਕ ਬੀਜ ਦਿੱਤੀ ਐ, ਤੇ ਉਹ ਪਰਲੇ ਖੇਤਾਂ ਵਿੱਚ ਆਪਣੇ ਬੀਜੇ ਹੋਏ ਨੇ ਆਲੂ। ਠੰਡੀ ਠੰਡੀ ਚੱਲਦੀ ਆ ਹਵਾ, ਤੇ ਆਪਣੀ ਇੱਧਰ ਗੋਭੀ ਵੀ ਬਹੁਤ ਸੋਹਣੀ ਹੋ ਗਈ ਆ, ਤੇ ਹੁਣ ਫੁੱਲ ਨਿਕਲਣ ਲੱਗ ਗਏ ਨੇ। ਤੇ ਛੋਟੂ ਉਹਨੇ ਪਾਣੀ ਪਿਲਾਉਂਦਾ ਤਾ ਮੱਝਾਂ ਨੂੰ, ਕਹਿੰਦਾ, "ਬੀਬੀ ਜੀ, ਮੈਂ ਆ ਕੇ ਨਾ ਪਾਲਕ ਵੱਢ ਦਿੰਦਾ।" ਮੈਂ ਕਿਹਾ, "ਚੱਲ ਇੰਨੇ ਇੱਥੇ ਖੜ ਕੇ ਵੱਟ ਦੇਣਾ, ਕਿੰਨੂ ਖਾ ਲੈਂਦੇ ਆਂ।"
ਸਤਿ ਸ੍ਰੀ ਅਕਾਲ ਜੀ। ਹੁਣ ਸਾਗ ਤੋੜਨ ਲੱਗੇ ਆ ਜੀ ਆ ਕੇ ਖੇਤਾਂ 'ਚ।
ਇਹ ਸਾਗ ਛੋਟੂ ਪੱਕ ਚੱਲਿਆ, ਪਹਿਲਾਂ ਤੋੜੀਏ ਦਾ ਸਾਗ ਵਧੀਆ ਚੱਲਿਆ ਏ। ਇਹ ਹੈਗਾ ਹੁਣ ਰਾਏ ਦਾ ਸਾਗ ਆ ਇਹ। ਹੁਣ ਜਿਹੜਾ ਬਰਸੀਨ ਦੇ ਵਿੱਚ ਸਾਗ ਹੋਊਗਾ ਨਾ, ਉਹ ਵਧੀਆ ਹੋਊਗਾ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਨਾ ਕਿੰਨਾ ਜ਼ਿਆਦਾ ਨਾ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਆ। ਤੇ ਆਲੇ ਦੁਆਲੇ ਦੇਖੋ, ਖੇਤ ਈ ਖੇਤ ਨਜ਼ਰ ਆਉਂਦੇ। ਇੱਧਰ ਆਪਣੇ ਮੱਝਾਂ ਵਾਸਤੇ ਨਾ ਬਾਜਰਾ ਬੀਜਿਆ ਹੋਇਆ ਐ। ਚਲੋ ਜੀ, ਆਪਾਂ ਤੁਹਾਨੂੰ ਨਾ ਆਲੂ ਦਿਖਾ ਕੇ ਲੈ ਕੇ ਆਉਨੇ ਆਂ। ਇੱਧਰ ਸਾਡੇ ਆਲੂ ਬੀਜੇ ਹੋਏ ਨੇ, ਹਲੇ ਘੱਟ ਨਿਕਲੇ ਆ ਛੋਟੂ। ਹੁਣ ਪਾਣੀ ਲਾਤਾ ਏ, ਰੇਹ ਰੂ ਵਗੈਰਾ ਜਿਹੜਾ ਕੁਛ ਪਾਉਣਾ ਤਾਂ ਪਾ ਦਿੱਤਾ ਏ। ਦੇਖੋ, ਇਹ ਆਪਾਂ ਨੇ 1 ਕਿੱਲਾ ਉੱਧਰ ਬੀਜੇ ਹੋਏ ਆ, 2 ਕਿੱਲੇ ਬੀਜੇ ਹੋਏ ਨੇ ਤੇ ਆਲੂ ਹੁਣ ਨਿਕਲਣ ਲੱਗ ਗਏ ਨੇ। ਥੋੜੇ ਕੁ ਦਿਨਾਂ ਤੱਕ ਨਾ ਪੂਰੇ ਸਾਰੇ ਆਲੂ ਨਿਕਲ ਆਉਣੇ ਆ, ਪੂਰਾ ਐਨ ਖੇਤ ਨਾ ਵੀ ਹਰਿਆ ਭਰਿਆ ਦਿਖੂਗਾ। ਚਲੋ ਜੀ, ਇੱਧਰ ਲੱਗਿਆ ਹੋਇਆ ਛੋਟੂ ਸਾਗ ਤੋੜਨ ਤੇ ਮੈਂ ਵੀ ਹੁਣ ਨਾਲ ਤੜਾਉਣੀ ਆ। ਵੀ ਸਾਗ ਲੱਗਦਾ ਹੀ ਸਵਾਦ ਆ ਸਾਰਿਆਂ ਨੂੰ। ਆਹ ਸਰਦੀਆਂ ਸਰਦੀਆਂ ਦਾ ਨਾ ਸਾਗ ਤਾਂ ਪੰਜਾਬੀਆਂ ਦੀ ਰੂਹ ਦੀ ਖੁਰਾਕ ਐ। ਗੰਦਲ ਥੋੜੀ ਜਿਹੀ ਨਾ ਪਤਲੀ ਐ ਇਹ ਗੰਦਲ, ਤਾਂ ਹੀ ਫੇਰ ਟਾਈਮ ਲੱਗਦਾ ਇਹਨੂੰ ਛਿੱਲਣ ਨੂੰ ਵੀ, ਟਾਈਮ ਫੇਰ ਲੱਗੂਗਾ। ਸੋਹਣੀਆਂ ਨੇ। ਚਲੋ ਜੀ, ਆਪਾਂ ਨਾ ਦੇਖੋ ਦੋ ਚੀਰਨੀਆਂ ਤਾਂ ਆਪਾਂ ਸਾਗ ਦੀਆਂ ਤੋੜ ਲਿਆਏ ਆਂ। ਤੇ ਇਹ ਜਿਹੜਾ ਹੁੰਦਾ ਨਾ, ਇਹ ਗੰਦਲ ਵਾਲਾ ਸਾਗ ਹੁੰਦਾ ਨਾ, ਇੱਕ ਤਾਂ ਇਹ ਛਿੱਲਣਾ ਵੀ ਬਹੁਤ ਜ਼ਿਆਦਾ ਸੌਖਾ ਏ, ਤੇ ਨਾਲੇ ਤਾਂ ਪੱਤੇ ਦਾ ਸਾਗ ਤਾਂ ਫੇਰ ਇੰਨਾ ਵਧੀਆ ਛਿੱਲ ਵੀ ਨਹੀਂ ਹੁੰਦਾ ਹੈਗਾ। ਤੇ ਆਹ ਰਾਏ ਦਾ ਸਾਗ ਬਣਦਾ ਵੀ ਫੇਰ ਬਹੁਤ ਜ਼ਿਆਦਾ ਵਧੀਆ ਏ, ਨਾਲੇ ਨਾ ਮਠਿਆਸ ਵਾਲਾ ਸਾਗ ਬਣਦਾ ਇਹ ਗੰਦਲ ਵਾਲਾ। ਚਲੋ ਜੀ, ਆਪਾਂ ਨੇ ਤੋੜ ਲਿਆ ਸਾਗ। ਤੂੰ ਐਂ ਕਰ ਹੁਣ ਫੇਰ, ਪਹਿਲਾਂ ਪਾਲਕ ਵੱਢ ਦੇ, ਪਾਲਕ ਵੱਢ ਕੇ ਨਾ ਫੇਰ ਦੂਜੇ ਪਾਸੇ ਤੇ ਤੋੜ ਲਿਆਈਂ ਸਾਗ। ਕੱਪੜਾ ਇਹਦੇ ਹੇਠਾਂ ਹੀ ਐ। ਐਂ ਇੰਨੇ ਅਸੀਂ ਸਵਾਰ ਲੂੰਗੇ। ਨਾ, ਇਹਨੂੰ ਹੁਣ ਸੁਹਾਗਾ ਵੀ ਵੱਜੂਗਾ? ਸੁਹਾਗਾ ਮਾਰਨ ਦੀ ਲੋੜ ਨਹੀਂ, ਬਸ ਸਿਰਫ ਕੱਲੀਆਂ ਵੱਟਾਂ ਵੱਟਾਂ ਹੀ ਪਾਉਣੀਆਂ।
ਪਾਉਣੀ ਨੀ? ਚੱਲ ਵਧੀਆ ਹੈ, ਵੱਟਾਂ ਦਾ ਤਾਂ ਪੰਗਾ ਹੀ ਹੈ। ਚਲੋ ਜੀ, ਇੱਧਰ ਆਪਣਾ ਬੀਜਿਆ ਹੋਇਆ ਹੈ ਬਰਸਣ ਤੇ ਇੱਧਰ ਆਪਾਂ ਨੇ ਨਾ ਲਸਣ ਬੀਜਿਆ ਹੋਇਆ ਹੈ। ਇੱਕ ਲਾਈ ਹੋਈ ਅਸੀਂ ਚੁਕੰਦਰਾਂ ਦੀ ਵੱਟ ਤੇ ਸਾਡੀ ਇੱਧਰ ਗੋਭੀ ਵੀ ਛੋਟੇ ਛੋਟੇ ਫੁੱਲ ਆ ਗਏ, ਬਸ ਸ਼ਲਗਮਾਂ ਬੀਜੀਆਂ ਹੋਈਆਂ। ਤੇ ਹੁਣ ਆਪਾਂ ਵੱਢਣ ਲੱਗਦੇ ਆਂ ਪਾਲਕ। ਜਦੋਂ ਖੇਤਾਂ ਵਿੱਚ ਆਉਂਦੇ ਆ ਨਾ, ਫੇਰ ਸਾਰੀਆਂ ਸਬਜ਼ੀਆਂ ਅਸੀਂ ਇਕੱਠੀਆਂ ਹੀ ਲੈ ਜਾਂਦੇ ਬਾਰ-ਬਾਰ, ਫੇਰ ਨਾ ਔਖਾ ਜਿਹਾ ਲੱਗਦਾ ਆਉਣਾ ਜਾਣਾ। ਹਲੇ ਮੇਥੇ ਤਾਂ ਮੈਂ ਕਹਿੰਦੀ ਥੋੜੇ ਕੁ ਦਿਨਾਂ ਤੱਕ ਨਾ ਤੋੜਨੇ ਵਾਲੇ ਹੋਣਗੇ। ਚਲੋ ਜੀ, ਆਹ ਹੈਗਾ ਸਾਡਾ ਚੀਕੂਆਂ ਦਾ ਬੂਟਾ। ਇੱਥੇ ਆਪਾਂ ਨੇ ਬਹੁਤ ਸਾਰੀਆਂ ਵੀਡੀਓ ਬਣਾਈਆਂ ਚੀਕੂ ਤੋੜਦਿਆਂ ਦੀਆਂ। ਬਸ ਹੁਣ ਗਰਮੀਆਂ ਦੇ ਵਿੱਚ ਨਾ ਫੇਰ ਚੀਕੂ ਤੋੜਿਆ ਕਰਾਂਗੇ। ਦਾਤੀ ਹੈ ਨੀ ਉਰੇ? ਅਸੀਂ ਤਾਂ ਕਣਕ ਕੁਣਕ ਤਾਂ ਕਦੇ ਬੀਜੀ ਓ ਨਹੀਂ ਤੀ ਹੈਗੀ, ਬਸ ਸਾਰੇ ਖੇਤਾਂ ਦੇ ਵਿੱਚ ਨਾ ਸਬਜ਼ੀ ਦਾ ਹੀ ਕੰਮ ਕਰਦੇ ਤੇ, ਉਹਦੇ ਕਰਕੇ ਨਾ ਮੈਨੂੰ ਹੁਣ ਸਬਜ਼ੀ ਬਾਰੇ ਨੌਲੇਜ ਬਹੁਤ ਜ਼ਿਆਦਾ ਏ। ਚਲੋ ਜੀ, ਹੁਣ ਚੱਲੀਏ ਘਰ ਨੂੰ। ਮੂਲੀਆਂ ਕੱਲ੍ਹ ਨੂੰ ਪੱਟ ਕੇ ਲੈ ਕੇ ਜਾਵਾਂਗੇ। ਮਿਰਚਾਂ ਨੂੰ ਨਾ ਕੋਈ ਬਿਮਾਰੀ ਜਿਹੀ ਪੈ ਗਈ ਆ, ਸਪਰੇਅ ਕਰ ਹੋਊਗੀ। ਚਲੋ ਜੀ, ਚੱਲੀਏ। ਲੈ ਪਾਲਕ ਖਾ ਲਾ। ਜਦੇ ਉੱਠ ਖੜਦੀ ਐ। ਚਲੋ ਜੀ, ਇੱਧਰ ਆਪਾਂ ਨਾ ਪਹਿਲਾਂ ਤੋੜ ਕੇ ਲਿਆਏ ਤੇ ਸਾਗ। ਮੈਂ ਕਿਹਾ ਚੱਲ ਹੁਣ ਇਹਦੀ ਨਾ ਤਿਆਰੀ ਕਰਕੇ ਰੱਖ ਲੈਂਦੇ, ਛਿੱਲ ਕੇ ਤੇ ਪਾਲਕ, ਮੇਥੇ, ਧਨੀਆ ਵਗੈਰਾ ਆਪਾਂ ਸਾਰੀਆਂ ਚੀਜ਼ਾਂ ਲਿਆਏ ਆ। ਤੇ ਹੁਣ ਆਪਾਂ ਨੂੰ ਲੱਗੀ ਆ ਭੁੱਖ ਤੇ ਹੁਣ ਆਪਾਂ ਖਾਣ ਲੱਗੇ ਆ ਸਮੋਸੇ। ਦੇਖੋ ਜੀ, ਸਮੋਸੇ ਨਾ ਕਦੇ ਕਦੇ ਤਾਂ ਵਧੀਆ ਲੱਗਦੇ ਆ। ਮੈਂ ਕਿਹਾ ਚਾਹ ਪੀਵਾਂਗੇ ਅਟਕ ਕੇ, ਪਹਿਲਾਂ ਇਹਨੇ ਇੱਕ ਇੱਕ ਸਮੋਸਾ ਖਾ ਲੈਂਦੇ ਆ। ਲਓ ਮੰਮੀ ਜੀ।
ਮੈਂ ਨਹੀਂ ਖਾਣਾ।
ਕਾਹਤੇ? ਖਾਣਾ ਨਹੀਂ? ਕੈਮਰਾਮੈਨ?
ਮੈਂ ਬਾਅਦ ਚ ਖਾਊਂਗੀ।
ਫਿਰ ਮੈਂ ਉਹ ਖਾਵਾਂ ਕੱਲੀ? ਤੁਹਾਡੇ ਨਾ ਚਾਰ ਜਣਿਆਂ ਦੇ ਸਮੋਸੇ ਵਿੱਚੇ ਪਏ ਆ, ਇਹ ਆਪਣਾ ਖਾ ਲਿਓ। ਮੰਮੀ ਜੀ ਹੋਣੀ ਕਹਿੰਦੇ ਮੈਂ ਚਾਹ ਨਾਲੇ ਖਾਊਂਗੀ। ਚਲੋ ਜੀ, ਆਪਾਂ ਖਾਂਦੇ ਨੇ ਸਮੋਸਾ। ਮੈਂ ਵੀ ਚਾਹ ਬਾਅਦ ਵਿੱਚ ਤੇ ਪੀਊਂਗੀ। ਥੋੜਾ ਤਾਂ ਨਹੀਂ ਹੈਗਾ ਸਾਗ?
ਬਾਕੀ ਪਾਲਕ ਪਾਈ
ਹੁਣੀ ਤੇ ਧੋ ਸਵਾਰ ਕੇ ਆਪਾਂ ਨੇ ਰੱਖ ਦਿੱਤਾ ਹੈ ਤੇ ਆਪਾਂ ਨੇ ਚੁੱਲ੍ਹੇ ਤੇ ਵੀ ਪਤੀਲਾ ਰੱਖ ਦਿੱਤਾ ਹੈ। ਚਲੋ ਹੁਣ ਆਪਾਂ ਸਾਗ ਚੀਰ ਕੇ ਨਾ ਪਤੀਲੇ ਦੇ ਵਿੱਚ ਪਾ ਦਿੰਨੇ ਆ। ਤੇ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਉਡੀਕ ਰਹਿੰਦੀ ਆ, ਦੀਦੀ ਹੁਣ ਤੁਸੀਂ ਸਾਗ ਬਣਾਇਆ ਨਹੀਂ ਹੈਗਾ। ਦੇਖੋ ਜੀ, ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਕਰੇ ਤੇ ਮਖਾਂ ਕੋਈ ਨਾ ਭੈਣੋ, ਵੀ ਕੱਲ੍ਹ ਨੂੰ ਤੁਹਾਨੂੰ ਸਾਗ ਦੀ ਰੈਸਪੀ ਆਪਾਂ ਜ਼ਰੂਰ ਦਵਾਂਗੇ। ਚਲੋ ਜੀ, ਅੱਜ ਆਪਾਂ ਨੇ ਸਪੈਸ਼ਲ ਭੈਣਾਂ ਵਾਸਤੇ ਸਾਗ ਬਣਾਇਆ।
ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਮੇਰੀ ਵੀਡੀਓ ਦੀ ਤੇ ਸਾਰੇ ਨਾ ਬਹੁਤ ਖੁਸ਼ ਹੋ ਕੇ ਦੇਖਦੇ ਆ ਤੇ ਆਪਣੇ ਨਾਲੇ ਰਿਸ਼ਤੇਦਾਰਾਂ ਦੇ ਵਿੱਚ ਵੀ ਸ਼ੇਅਰ ਕਰਦੇ ਆ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਚਲੋ ਜੀ, ਹੁਣ ਆਪਾਂ ਚੀਰਨ ਲੱਗੇ ਆ ਸਾਗ। ਗੰਦਲਾਂ ਵੀ ਪਾਈਆਂ ਆਪਾਂ ਨੇ, ਕੁਛ ਤੋੜੀਆ ਮਿਲ ਗਿਆ ਤਾਂ। ਅੱਜ ਬਾਥੂ ਨਹੀਂ ਪਾਇਆ ਹੈਗਾ, ਅੱਜ ਆਪਾਂ ਬਾਜ਼ਾਰ ਨਹੀਂ ਨਾ ਗਏ ਹੈਗੇ, ਬਾਥੂ ਮਿਲਿਆ ਨਹੀਂ ਹੈਗਾ। ਫੇਰ ਧਨੀਆ ਤੇ ਪਾਲਕ ਤੇ ਮੇਥੀ ਪਾਤੀ ਆ। ਹੈਗਾ ਇਹ ਚਾਰ ਤਰ੍ਹਾਂ ਦਾ ਹੈਗਾ ਇਹ ਸਾਗ।
ਠੀਕ ਆ।
ਇਹ ਜਿਹੜਾ ਗੰਦਲ ਵਾਲਾ ਸਾਗ ਹੁੰਦਾ ਨਾ, ਇਹ ਜ਼ਿਆਦਾ ਵਧੀਆ ਬਣਦਾ ਏ। ਹਲੇ ਪੱਤੇ ਦਾ ਸਾਗ ਨਹੀਂ ਇੰਨਾ ਵਧੀਆ ਬਣਦਾ ਹੈਗਾ। ਇਹ ਜਿਹੜਾ ਗੰਦਲ ਹੁੰਦੀ ਹੈ ਨਾ, ਇਸ ਤਰ੍ਹਾਂ ਆਪਾਂ ਨੇ ਨਾ ਦੇਖ ਇਹਦੇ ਪਰ ਤੇ ਨਾ ਪੂਰਾ ਐਨ ਛਿਲਕਾ ਚਾਕੂ ਦੇ ਨਾਲ ਤਾਰ ਕੇ ਨਾ ਜਿਹੜਾ ਘਾਹ ਫੂਸ ਜਿਹਾ ਹੁੰਦਾ ਉਹ ਕੱਢ ਦਿੱਤਾ ਹੈ। ਤੇ ਜੇ ਇਸ ਤਰ੍ਹਾਂ ਸਾਗ ਬਣਾਵੇ ਨਾ ਤੇ ਮਲਾਈ ਵਰਗਾ ਸਾਗ ਬਣਦਾ ਏ। ਪਾਤਾ ਨਾ, ਨਹੀਂ ਤਾਂ ਨਾ ਫਿਰ ਮਸ਼ੀਨ ਬਹੁਤ ਔਖੀ ਚੱਲਦੀ ਆ। ਹੁਣ ਥੋੜਾ ਜਿਹਾ ਸੁੱਕ ਗਿਆ ਨਾ। ਪਹਿਲਾਂ ਮੇਰੀ ਸਲਾਹ ਬਣੀ ਤੀ, ਮੈਂ ਕਿਹਾ ਚੱਲ ਵੀ ਨਾਲ ਦੀ ਨਾਲ, ਮੈਂ ਕਿਹਾ ਸਾਰੇ ਹੁਣ ਕਟਿੰਗ ਕਰਕੇ ਨਾ ਪਾਣੀ ਦਾ ਆਪਣਾ ਰਿੱਝਦਾ ਐਨ ਪੂਰਾ ਤੇ ਬਣਾ ਦਈਏ, ਬਾਅਦ ਵਿੱਚ ਤੇ ਬਣਾਉਂਗੇ ਰੋਟੀ। ਜੇ ਸਾਗ ਟਾਈਮ ਨਾਲ ਧਰਿਆ ਹੋਵੇ ਨਾ, ਫੇਰ ਰਿੱਝ ਰਿੱਝ ਕੇ ਨਾ ਐਨ ਪੂਰਾ ਮਲਾਈ ਵਰਗਾ ਬਣ ਜਾਂਦਾ। ਨਾਲੇ ਆਏਂ ਆ ਫਿਰ ਚੁੱਲ੍ਹੇ ਤੇ ਧੁੱਪ ਆ ਜਾਂਦੀ ਆ। ਸਾਗ ਦਾ ਕੰਮ ਵੀ ਕਾਫੀ ਹੁੰਦਾ ਹੈ, ਪਰ ਸਾਗ ਲੱਗਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਸਵਾਦ ਹੈ। ਸਾਗ ਤੇ ਮੱਕੀ ਦੀ ਰੋਟੀ ਦੀ ਨਾ ਉਹ ਰੁੱਤ, ਨਾਲੇ ਰੁੱਤ ਆ ਗਈ ਹੁਣ ਸਰਦੀਆਂ ਦੇ ਵਿੱਚ ਤਾਂ ਬਹੁਤ ਵਧੀਆ ਲੱਗਦਾ ਏ।
ਵਧੀਆ ਏ, ਦੋ ਤਿੰਨ ਦਿਨ ਮੌਜ ਰਹਿੰਦੀ ਆ, ਜਦੋਂ ਦਿਲ ਕਰਦਾ ਬਸ ਤੜਕਾ ਲਾ ਕੇ ਖਾ ਲਓ। ਉਦਣ ਭੈਣ ਗੱਲਾਂ ਕਰਦੀ ਸੀ ਕੈਨੇਡਾ ਵਾਲੀ, ਕਹਿੰਦੀ ਵੀ ਸਾਗ ਤਾਂ ਨਾ ਇੱਥੇ ਵਾਲਾ ਹੀ ਸਵਾਦ ਬਣਦਾ ਬਹੁਤ ਜ਼ਿਆਦਾ। ਮੌਜ ਬਹੁਤ ਹੈ। ਸਾਡੇ ਸਰਦਾਰ ਜੀ ਨੂੰ ਤਾਂ ਨਾ ਬਹੁਤ ਦਿਲ ਕਰਦਾ ਸਾਗ ਖਾਣੇ ਦਾ। ਆ ਦੋ ਤਿੰਨ ਦਿਨ ਹੋ ਗਏ ਅਸੀਂ ਬਣਾਇਆ ਨਹੀਂ ਹੈਗਾ ਸਾਗ। ਕੱਲ੍ਹ ਦੇ ਕਹਿਣ ਲੱਗੇ ਹੋਏ ਨੇ, ਕਹਿੰਦੇ ਤੁਸੀਂ ਸਾਗ ਬਣਾਉਂਦੇ ਨਹੀਂ ਹੈਗੇ। ਮੈਂ ਕਿਹਾ ਸਾਗ ਬਣਾਵਾਂਗੇ ਜ਼ਰੂਰ।
ਉਹ ਤਾਂ ਜੀ ਨਹੀਂ ਅੱਕਦਾ।
ਨਾ ਨਾ, ਸਾਗ ਤਾਂ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ। ਤੁਸੀਂ ਐਂ ਦੇਖ ਲਓ, ਜਿੰਨੇ ਮਰਜ਼ੀ ਨਾ ਹੋਟਲਾਂ ਤੇ ਜਾਓ, ਹੈਂ, ਸਾਗ ਤੇ ਮੱਕੀ ਦੀ ਰੋਟੀ ਨਾ ਸਪੈਸ਼ਲ ਮਿਲਦੀ ਹੈ।
ਅੱਧੋ ਸੁੱਧੀ ਪਾਲਕ ਪਾਇਓ।
ਨਾ, ਬਾਲਟੀ ਭਰ ਕੇ ਪਾਈ ਆਪਾਂ ਨੇ ਪਾਲਕ ਦੀ। ਭੈਣਾਂ ਬਹੁਤ ਜ਼ਿਆਦਾ ਕਮੈਂਟ ਕਰਦੀਆਂ, ਕਹਿੰਦੀ ਦੀਦੀ ਤੁਹਾਡੀ ਮਸ਼ੀਨ ਬਹੁਤ ਸੋਹਣੀ ਹੈ, ਹੈਂ, ਕਹਿੰਦੀ ਇਸ ਤਰ੍ਹਾਂ ਸਾਗ ਪਿੱਛੇ ਨਹੀਂ ਜਾਂਦਾ ਹੈਗਾ। ਦੇਖੋ ਜੀ, ਇਹ ਨਾ ਇੱਥੋਂ ਮਲੇਰਕੋਟਲੇ ਤੇ ਨਾ ਭਾਈ ਨਾ ਵੇਚਣ ਆਉਂਦੇ ਆ, ਅਸੀਂ ਉਹਨਾਂ ਤੇ ਮਸ਼ੀਨ ਖਰੀਦੀ ਤੀ। ਜਿੱਦਣ ਦੀ ਅਸੀਂ ਮਸ਼ੀਨ ਖਰੀਦੀ ਹੈ ਨਾ, ਕਦੇ ਖਰਾਬ ਨਹੀਂ ਹੋਈ ਹੈਗੀ, ਕੋਈ ਇਹਦੇ ਵਿੱਚ ਨੁਕਸ ਨਹੀਂ ਨਿਕਲਿਆ ਤੇ ਮਸ਼ੀਨ ਆਪਣੀ ਬਹੁਤ ਵਧੀਆ ਚੱਲਦੀ ਹੈ।
3-4 ਸਾਲ ਹੋ ਗਏ।
3-4 ਸਾਲ ਤਾਂ ਹੋ ਗਏ ਆ। ਬਸ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਨਾ, ਅਸੀਂ ਗੜਾਸੇ ਲਵਾ ਲੈਂਦੇ ਆ, ਫੇਰ ਸਾਗ ਨਾ ਬਹੁਤ ਵਧੀਆ ਕੱਟਦੀ ਹੈ ਇਹ।
ਅੱਗੇ ਤਾਂ ਦਾਤੀ ਨਾਲ ਚੀਰਦੇ ਹੁੰਦੇ ਤੇ ਸਾਗ।
ਨਹੀਂ, ਦਾਤੀ ਨਾਲ ਤਾਂ ਹੱਥ ਵੀ ਵੱਢਿਆ ਜਾ ਸਕਦਾ।
ਨਹੀਂ ਨਹੀਂ, ਆਪਣੇ ਮੰਮੀ ਜੀ ਹੋਣੀ ਬਹੁਤ ਵਧੀਆ ਸਾਗ ਚੀਰਦੇ ਆ।
ਅੱਗੇ ਤਾਂ ਚੀਰਦੇ ਸੀ, ਕਈ ਵਾਰ ਹੋ ਜਾਂਦਾ।
ਹਾਂ। ਨਹੀਂ, ਜਿਹੜੇ ਸਿਆਣੇ ਬਜ਼ੁਰਗ ਆ ਨਾ, ਉਹਨਾਂ ਨੂੰ ਤਰੀਕਾ ਏ। ਹਾਂ, ਤਰੀਕਾ ਏ। ਅੱਗੇ ਤਾਂ ਦਾਤੀ ਨਾਲ ਇਹ ਕੱਟਦੇ ਹੁੰਦੇ ਤੇ ਸਾਗ, ਹੁਣ ਤਾਂ ਚੱਲ ਮਸ਼ੀਨਾਂ ਆ ਗਈਆਂ।
ਇਹ ਵਧੀਆ ਕੰਮ।
ਇਹ ਵਧੀਆ ਏ। ਤੇ ਹੁਣ ਆਪਾਂ ਮਸ਼ੀਨ ਕਰ ਦਈਏ ਸਾਫ਼, ਵਿੱਚ ਸਾਗ ਨਾ ਬਹੁਤ ਜ਼ਿਆਦਾ ਫਸ ਜਾਂਦਾ ਇਹਦੇ ਵਿੱਚ। ਪਾਣੀ ਹੋ ਗਿਆ ਆਪਣਾ ਗਰਮ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਈਏ ਸਰੋਂ ਦਾ ਤੇਲ। ਇੱਕ ਚਮਚਾ ਪਾ ਦਈਏ ਵਿੱਚ ਹਲਦੀ ਦਾ। ਦੇਖੋ ਜੀ, ਜਦੋਂ ਮੈਂ ਸਾਗ ਬਣਾਉਣਾ ਨਾ, ਇਹ ਪੱਕੀ ਡਿਊਟੀ ਹੈ ਮੇਰੀ। ਹਲਦੀ ਤੋਂ ਬਿਨਾਂ ਤਾਂ ਅਸੀਂ ਬਿਲਕੁਲ ਵੀ ਸਾਗ ਨਹੀਂ ਬਣਾਉਂਦੇ ਹੈਗੇ। ਹੁਣ ਪਾ ਦਈਏ ਨਮਕ, ਬਸ ਤਿੰਨ ਚਮਚੇ ਬਹੁਤ ਨੇ, ਘੱਟ ਵੱਧ ਫੇਰ ਦੇਖਿਆ ਜਾਊਗਾ। ਘੱਟ ਦਾ ਤਾਂ ਇਲਾਜ ਹੈਗਾ ਏ, ਵਾਧੇ ਦਾ ਕੋਈ ਇਲਾਜ ਨਹੀਂ ਹੈਗਾ। ਦੇਖੋ ਜੀ, ਅੱਗੇ ਨਾ ਸਾਡੀ ਮੰਮੀ ਜੀ ਹੋਣੀ ਕਹਿੰਦੇ ਸੀ, ਅਸੀਂ ਸਾਗ ਬਣਾਉਂਦੇ ਹੁੰਦੇ ਤੇ ਨਾ, ਸਭ ਤੋਂ ਪਹਿਲਾਂ ਕਹਿੰਦੀ ਐਂ ਚੁੱਲ੍ਹੇ ਪਰ ਨੂੰ, ਇਹਦੇ ਪਤੀਲੇ ਪਰ ਨੂੰ ਇਸ ਤਰ੍ਹਾਂ ਕਰਕੇ ਨਾ, ਕਹਿੰਦੇ ਚੁੱਲ੍ਹੇ ਦੇ ਵਿੱਚ ਸਿੱਟਦੇ ਹੁੰਦੇ ਤੇ। ਦੇਖੋ ਜੀ, ਹੁਣ ਤਾਂ ਪਤਾ ਨਹੀਂ ਇਹ ਰਿਵਾਜ ਹੈਗਾ, ਪਤਾ ਨਹੀਂ ਨਹੀਂ ਹੈਗਾ। ਇਹ ਪਤਾ ਨਹੀਂ ਕਾਹਤੇ ਕਹਿੰਦੀ ਅਸੀਂ ਨਾ ਜ਼ਰੂਰ ਇਸ ਤਰ੍ਹਾਂ ਕਰਦੇ ਹੁੰਦੇ ਤੇ। ਚਲੋ ਜੀ, ਹੁਣ ਆਪਾਂ ਪਤੀਲੇ ਦੇ ਵਿੱਚ ਪਾ ਦਈਏ ਸਾਗ। ਕੋਈ ਸਿਆਣੇ ਬਜ਼ੁਰਗਾਂ ਦੀ ਗੱਲ ਹੋਣੀ ਹੈ ਇਹ। ਦੇਖੋ ਜੀ, ਸਵੇਰੇ ਨਾ ਮੈਂ ਸਾਜਰੇ ਤਾਂ ਹੀ ਰੋਟੀ ਤੇ ਪਹਿਲਾਂ ਨਾ ਸਾਗ ਧਰ ਦਿੰਨੀ ਆ, ਫਿਰ ਟੈਨਸ਼ਨ ਨਹੀਂ ਰਹਿੰਦੀ ਹੈਗੀ ਤੇ ਸਾਗ ਫਿਰ ਐਨ ਵਧੀਆ ਖੁੱਲ੍ਹਾ ਰਿੱਝੀ ਜਾਂਦਾ ਤੇ ਮੈਂ ਬਾਅਦ ਵਿੱਚ ਤੇ ਬਣਾਉਣੀ ਆ ਰੋਟੀ। ਹੁਣ ਟਾਈਮ ਦੱਸਾਂ ਕਿੰਨਾ ਹੋਇਆ? ਤੇ ਹੁਣ ਮਾਰਨਿੰਗ ਦੇ 9:30 ਹੋਏ ਨੇ। ਜੇ ਰੋਟੀ ਪਹਿਲਾਂ ਅਸੀਂ ਬਣਾਉਣ ਲੱਗ ਜਾਈਏ ਨਾ, ਫਿਰ ਰੋਟੀ ਖਾਣ ਲੱਗ ਜਾਂਦੇ, ਫਿਰ ਟਾਈਮ ਬਹੁਤ ਜ਼ਿਆਦਾ 11, 11:30 ਦਾ ਟਾਈਮ ਹੋ ਜਾਂਦਾ। ਇਹਦੇ ਕਰਕੇ ਨਾ ਮੈਂ ਸਾਗ ਦਾ ਕੰਮ ਨਾ ਹਮੇਸ਼ਾ ਹੀ ਸਰਦੀਆਂ ਸਰਦੀਆਂ ਸਾਗ ਸਵੇਰੇ ਸਾਜਰੇ ਧਰਨਾ ਹੀ ਧਰਨਾ ਹੈ। ਤਾਂ ਕਿਤੇ ਜਾ ਕੇ ਖੁੱਲ੍ਹਾ ਰਿੱਝਦਾ, ਤਾਂ ਕਿਤੇ ਮਲਾਈ ਵਰਗਾ ਬਣਦਾ ਸਾਗ। ਤੇ ਹੁਣ ਸਾਗ ਆਪਣਾ ਐਨ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਏ। ਇੱਧਰ ਆਪਾਂ ਨੇ ਲਸਣ, ਪਿਆਜ਼, ਅਦਰਕ, ਹਰੀ ਮਿਰਚ, ਇਹ ਆਪਾਂ ਸਾਬਤਾ ਹੀ ਪਾ ਦਿੰਨੇ ਆ। ਇਹਦੇ ਨਾ ਵਿੱਚ ਸਾਗ ਦੇ ਯਾਰ ਪਾਣੀ ਹੁੰਦਾ ਏ ਪਾਲਕ ਦੇ ਵਿੱਚ। ਪਾਣੀ ਤਾਂ ਮੈਂ ਬਹੁਤ ਜ਼ਿਆਦਾ ਘੱਟ ਪਾਇਆ, ਇਹਦੇ ਵਿੱਚੋਂ ਹੀ ਨਿਕਲ ਆਉਂਦਾ।
ਜਿੰਨਾ ਵਧੀਆ ਪਤੀਲੇ ਦੇ ਵਿੱਚ ਸਾਗ ਬਣਦਾ ਨਾ, ਕੁੱਕਰਾਂ ਦੇ ਵਿੱਚ ਉਹੋ ਜਿਹਾ ਸਾਗ ਨਹੀਂ ਬਣਦਾ ਹੈਗਾ। ਇਹ ਖੁੱਲਾ ਰਿੱਝੀ ਜਾਂਦਾ, ਨਾਲੇ ਪਤੀਲੇ ਦਾ ਸਾਗ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਚਲ ਹੁਣ ਇਹਦਾ ਲਸਣ ਪਿਆਜ਼ ਦਾ ਕੰਮ ਨਿਬੜ ਗਿਆ।
ਆਦਾ ਵੀ ਪਾਤਾ।
ਸਾਰਾ ਕੁਝ ਵਿੱਚੇ ਪਾਤਾ, ਲਸਣ, ਪਿਆਜ਼, ਅਦਰਕ, ਹਰੀ ਮਿਰਚ।
ਆਦਾ ਵਿੱਚੇ ਘੁੱਟਿਆ ਜਾਣਾ ਫਿਰ।
ਸਾਰਾ ਵਿੱਚੇ ਰਿੱਝੀ ਜਾਂਦਾ ਹੈ, ਇਹਦਾ ਟਾਈਮ ਬਹੁਤ ਪਿਆ। ਬਸ ਹੁਣ ਇਹਨੂੰ ਢੱਕ ਦੇਣਾ ਹੈ। ਚਲ ਹੁਣ ਪੂਰਾ ਐਨ ਆਹ ਟੋਕਰੀ ਭਰ ਕੇ ਪਾਈ ਆ।
ਆਦਾ ਉਦਾ ਵਧੀਆ ਰੱਖ ਕੇ ਪਾ ਦੇ।
ਜਿੰਨਾ ਸਾਗ ਦੇ ਵਿੱਚ ਨਾ ਇਹ ਸਮਾਨ ਵੱਧ ਹੋ ਗਿਆ ਨਾ, ਉਨਾ ਜ਼ਿਆਦਾ ਸਾਗ ਟੇਸਟੀ ਬਣਦਾ ਹੈ। ਬਸ ਹੁਣ ਇਹਨੇ 5-4 ਵਜੇ ਤੱਕ ਐਨ ਪੂਰਾ ਰਿੱਝਣਾ ਹੈ। ਅੱਗ ਨਹੀਂ ਆਪਾਂ ਨੇ ਬਿਲਕੁਲ ਵੀ ਇਹਦੀ ਬੁਝਣ ਦੇਣੀ, ਫੇਰ ਸਾਗ ਇੱਕ ਨੰਬਰ ਬਣਦਾ ਮਲਾਈ ਵਾਲਾ। ਚਲੋ ਜੀ, ਹੁਣ ਆਪਣਾ ਸਾਗ ਰਿੱਝਦਾ ਹੈ। ਸਾਗ ਤਾਂ ਰਿੱਝ ਰਿੱਝ ਕੇ ਹੀ ਉਹ ਮਲਾਈ ਬਣਦਾ ਹੈ।
ਰਿੱਝ ਰਿੱਝ ਕੇ ਬਣਨਾ ਹੈ। ਜਿਵੇਂ ਕੜ੍ਹੀ ਬਣਦੀ ਹੁੰਦੀ ਆ।
ਕੜ੍ਹੀ ਬਣਦੀ ਆ ਕੜ੍ਹ ਕੜ੍ਹ ਕੇ, ਤੇ ਸਾਗ ਵੀ ਬਣਦਾ ਰਿੱਝ ਰਿੱਝ ਕੇ। ਦੇਖੋ ਜੀ, ਪਿੰਡਾਂ ਵਾਲੇ ਨਾ ਬਸ ਚੁੱਲ੍ਹੇ ਦੇ ਕੋਲ ਬੈਠੇ ਆ। ਹਲੇ ਤਾਂ ਅਸੀਂ ਮੂੰਗਫਲੀ ਲਿਆਂਦੀ ਹੈਗੀ, ਨਹੀਂ ਤਾਂ ਮੂੰਗਫਲੀ ਕੋਲ ਖਾਣੀ ਤੀ। ਸਾਗ ਹਲੇ ਥੋੜੀ ਜਿਹੀ ਗਰਮੀ ਜੀ ਹਲੇ। ਤੇ ਹੁਣ ਆਪਣਾ ਸਾਗ ਮਾਰੋ ਮਾਰ ਰਿੱਝ ਰਿਹਾ। ਤੇ ਹੁਣ ਅਸੀਂ ਮਾਰਦੇ ਆਂ ਥੋੜੀਆਂ ਗੱਪਾਂ ਸ਼ੱਪਾਂ ਜੀਆਂ ਤੇ ਮਿਲਦੇ ਆਂ ਆਪਾਂ ਤੁਹਾਨੂੰ।
ਸਾਗ ਭੱਟੀ।
ਚਲੋ ਜੀ, ਆਪਣਾ ਸਾਗ ਨਾ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆਂ ਆਲਣ। ਦੇਖੋ ਜੀ, ਸਾਗ ਦਾ ਤਾਂ ਨਾ ਪੂਰਾ ਵਿਆਹ ਮਕਲਾਵਾ ਕਰਨਾ ਪੈਂਦਾ ਹੈ ਤੇ ਸਵੇਰ ਦੇ ਹੀ ਲੱਗੇ ਹੋਏ ਆ। ਕਦੇ ਪਾਣੀ ਪਾ ਦੋ, ਕਦੇ ਧਰ ਦੋ, ਕਦੇ ਤੋੜ ਕੇ ਲਿਆਓ, ਸਵਾਰ ਲਓ, ਤੇ ਸਾਰੀ ਦਿਹਾੜੀ ਨਾ ਬਸ ਇਸ ਤਰ੍ਹਾਂ ਹੀ ਲੰਘ ਗਈ ਆ। ਪੂਰਾ ਗਾਹ ਪੈਂਦਾ ਜਿੱਦਣ ਦਾ ਸਾਗ ਬਣਾਉਣਾ ਹੁੰਦਾ। ਚਲੋ ਜੀ, ਮੌਜ ਵੀ ਰਹਿੰਦੀ ਹੈ ਫਿਰ, ਤਿੰਨ ਕੁ ਦਿਨ ਐਨ ਪੂਰੀ ਮੌਜ ਰਹਿੰਦੀ ਹੈ ਸਾਗ ਦੀ। ਚਲੋ ਵਿੱਚ ਹੋਰ ਸਬਜ਼ੀ ਬਣ ਜਾਂਦੀ ਆ ਤੇ ਨਾਲੇ ਨਾ ਸਾਡੀ ਸਾਰੀ ਫੈਮਿਲੀ ਖੁਸ਼ ਹੋ ਕੇ ਖਾਂਦੀ ਆ। ਦੇਖੋ ਜੀ, ਸੱਤ ਅੱਠ ਲੱਕੜੀਆਂ ਲੱਗ ਗਈਆਂ ਚੁੱਲ੍ਹੇ ਦੇ ਵਿੱਚ ਤੇ ਤਾਂ ਇੰਨੀ ਛੇਤੀ ਸਾਗ ਬਣਿਆ ਹੈ। ਜਿਹੜਾ ਲੱਕੜਾਂ ਦਾ ਸੇਕ ਹੁੰਦਾ ਨਾ, ਉਹ ਜ਼ਿਆਦਾ ਪੈਂਦਾ ਫਿਰ। ਦੇਖੋ ਸਾਗ ਆਪਣਾ ਦੇਖੋ ਐਨ ਪੀਲਾ ਹੋ ਗਿਆ ਰਿੱਝ ਰਿੱਝ ਕੇ। ਮੱਕੀ ਦਾ ਆਟਾ ਵੀ ਸਾਡਾ ਐਨ ਨਵਾਂ ਹੀ ਆਟਾ ਇਹ। ਤੇ ਮੰਮੀ ਜੀ ਹੁਣ ਨਾ ਉਹ ਕਰ ਲੈਣਗੇ, ਤੜਕੇ ਦੀ ਤਿਆਰੀ ਕਰ ਲੈਣਗੇ ਬੈਠੇ ਬੈਠੇ। ਚਲੋ ਜੀ, ਆਪਾਂ ਨੇ ਸਾਗ ਦੇ ਵਿੱਚ ਆਲਣ ਪਾ ਦਿੱਤਾ ਹੈ। ਹੈਂ? ਕੋਈ ਗੱਲ ਨਹੀਂ।
ਥੋੜ੍ਹਾ ਜਿਹਾ ਘੱਟ ਲੱਗਦਾ ਆਟਾ। ਚਲੋ ਜੀ, ਸਾਗ ਬਣ ਕੇ ਹੋ ਗਿਆ ਤਿਆਰ। ਦੇਖੋ, ਸਾਗ ਆਪਣਾ ਇੱਕ ਨੰਬਰ ਬਣਿਆ। ਤੇ ਹੁਣ ਆਪਾਂ ਨਾ ਸਾਗ ਦੇ ਵਿੱਚ ਪਾ ਦਿੰਦੇ ਆ ਪਾਣੀ, ਵੀ ਤਾਂ ਕਿ ਨਾ ਆਲਣ ਪੱਕ ਜਵੇ। ਦੇਖੋ ਜੀ, ਹੁਣ ਜਾ ਕੇ ਕਿਤੇ ਸਾਗ ਪ੍ਰੋਪਰ ਬਣਿਆ ਹੈ। ਹਲੇ ਵੀ ਕਸਰ ਰਹਿੰਦੀ ਹੈ, ਹਲੇ ਜਿੰਨਾ ਚਿਰ ਤੜਕਾ ਨਹੀਂ ਨਾ ਲੱਗਦਾ ਹੈਗਾ, ਉਨਾ ਚਿਰ ਆਪਣਾ ਸਾਗ ਹਲੇ ਕਲੀਅਰ ਨਹੀਂ ਬਣਿਆ ਹੈਗਾ। ਹਲੇ ਤੜਕਾ ਰਹਿ ਗਿਆ ਲਾਉਣੇ ਨੂੰ, ਹਲੇ ਰੋਟੀ ਰਹਿ ਗਈ ਬਣਾਉਣੇ ਨੂੰ। ਦੇਖੋ ਜੀ, ਸਾਗ ਦਾ ਬਹੁਤ ਜ਼ਿਆਦਾ ਕੰਮ ਹੈ। ਅੱਜ ਸਾਗ ਨੇ ਨਾ ਕੰਨਾਂ ਨੂੰ ਹੱਥ ਲਵਾ ਦਿੱਤੇ ਨੇ। ਜਦੋਂ ਅਸੀਂ ਨਾ ਸਾਗ ਧਰ ਕੇ ਹਟੇ ਨਾ, ਬਸ ਉਸ ਤੇ ਮਗਰੋਂ ਜਦੇ ਅਸੀਂ ਰੋਟੀ ਪਕਾਉਣ ਲੱਗ ਗਏ ਹੈਂ, ਜਦੇ ਸਾਡੇ ਵਿਆਹ ਦਾ ਕਾਰਡ ਆ ਗਿਆ। ਚੱਲ ਉਹਨਾਂ ਕੋਲ ਬੈਠੇ ਰਹੇ, ਇੱਕ ਹਫ਼ਤੇ ਤੱਕ ਵਿਆਹ ਵੀ ਜਾਣਾ ਸੀ ਤੇ ਉਹਨਾਂ ਕੋਲ ਗੱਲਾਂ ਬਾਤਾਂ ਕਰਦੇ ਰਹੇ। ਤੇ ਇੰਨਾ ਸ਼ੁਕਰ ਅਸੀਂ ਸਾਗ ਧਰਤਾ, ਤਾਂ ਉਹ ਕਹਿੰਦੇ, "ਤੁਸੀਂ ਸਾਜਰੇ ਹੀ ਸਾਗ ਧਰਤਾ।" ਇੱਕ ਆਂਟੀ ਆਈ ਤੀ, ਇੱਕ ਆਂਟੀ ਦੇ ਨਾਲ ਬੇਟਾ ਆਇਆ ਤਾ, ਅਸੀਂ ਕਿਹਾ ਵੀ ਇਸ ਤਰ੍ਹਾਂ ਹੀ ਕਰਦੇ ਆ ਤਾਂ ਸਰਦੀਆਂ ਸਰਦੀਆਂ ਨਾ। ਕਹਿੰਦੀ, "ਤੁਹਾਡਾ ਸਿਸਟਮ ਮੈਨੂੰ ਬਹੁਤ ਵਧੀਆ ਲੱਗਿਆ।" ਕਹਿੰਦੀ, "ਨਹੀਂ ਤਾਂ ਸਾਰੀ ਦਿਹਾੜੀ ਗਾਹ ਏ ਪਿਆ ਰਹਿੰਦਾ।" ਮੈਂ ਕਿਹਾ, ਜਿਵੇਂ ਹੁਣ ਤੁਸੀਂ ਆ ਕੇ ਬਹਿ ਗਏ ਤੇ ਨਾ, ਜੇ ਅਸੀਂ ਸਾਗ ਧਰਨਾ ਹੁੰਦਾ ਨਾ, ਫੇਰ ਤਾਂ ਮੱਲੋ ਮੱਲੀ 12, 12:30 ਦਾ ਟਾਈਮ ਹੋ ਜਾਣਾ ਤਾ। ਮੈਂ ਕਿਹਾ ਵੀ ਜਦੋਂ ਵੀ ਮੈਂ ਸਾਗ ਬਣਾਉਣੀ, ਸਵੇਰੇ ਉੱਠ ਕੇ ਹੀ ਕੰਮ ਕਰਦੀ ਹਾਂ ਸਾਗ ਦਾ। ਕਹਿੰਦੀ, "ਬਹੁਤ ਵਧੀਆ।" ਕਹਿੰਦੀ, "ਮੈਂ ਵੀ ਆਪਣੀ ਨੂੰਹਾਂ ਨੂੰ ਕਿਹਾ ਕਰੂੰਗੀ ਵੀ ਸਵੇਰੇ ਪਹਿਲਾਂ ਸਾਜਰੇ ਸਾਗ ਧਰਿਆ ਕਰੋ।" ਕਹਿੰਦੀ, ਫਿਰ ਅਸੀਂ ਵਿਆਹ ਦੇ ਵਿੱਚ ਨਾ ਕੰਮ ਵੀ ਕਰਨਾ ਹੁੰਦਾ, ਕਾਰਡ ਵੰਡਣੇ ਹੁੰਦੇ ਨਾ, ਉਹਦੇ ਕਰਕੇ ਕਹਿੰਦੀ ਅਸੀਂ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਆ। ਚਲੋ ਜੀ, ਬਹੁਤ ਸਾਰੀਆਂ ਆਂਟੀ ਨਾਲ ਗੱਲਾਂ ਬਾਤਾਂ ਕਰੀਆਂ। ਕਹਿੰਦੀ, "ਹੁਣ ਆਪਾਂ ਵਿਆਹ ਦੇ ਵਿੱਚ ਮਿਲਾਂਗੇ।" ਮੈਂ ਕਿਹਾ, "ਠੀਕ ਆ ਆਂਟੀ ਜੀ।" ਚਲੋ ਜੀ, ਆਪਣਾ ਹੁਣ ਸਾਗ ਦਾ ਨਾ ਆਲਣ ਪੱਕਦਾ ਹੈ। ਚਲ ਇਹਨੂੰ ਹਲੇ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਉਨੇ ਆ। ਤੇ ਸਾਗ ਆਪਣਾ ਪੂਰਾ ਐਨ ਦੇਖੋ ਕਿੰਨਾ ਵਧੀਆ ਬਣਿਆ ਤੇ ਐਨ ਪੂਰਾ ਘੁਲਿਆ ਪਿਆ। ਮੈਂ ਲੱਗੀ ਆਂ ਤੜਕੇ ਦੀ ਤਿਆਰੀ ਕਰਕੇ ਰੱਖ ਦੇਵਾਂ, ਫੇਰ ਲੱਗਦੇ ਆ ਮੱਕੀ ਦੀਆਂ ਰੋਟੀਆਂ ਪਕਾਉਣ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਾਬਾ ਜੀ ਹੋਣੀ ਪਾਠ ਪੜ੍ਹਨ ਲੱਗ ਗਏ ਨੇ। ਦੇਖੋ ਜੀ, 5:30 ਵਜੇ, 5:45 ਵਜੇ ਨਾ ਬਹੁਤ ਜ਼ਿਆਦਾ ਹਨੇਰਾ ਹੋ ਜਾਂਦਾ ਹੈ। ਫੇਰ ਇਸ ਕਰਕੇ ਨਾ ਫੇਰ ਹੁਣ ਰੋਟੀ ਪਾਣੀ ਦਾ ਨਾ ਕੰਮ ਸਾਜਰੇ ਹੀ ਕਰਨਾ ਪੈਂਦਾ ਹੈ। ਚਲੋ ਜੀ, ਮੈਂ ਇੰਨੇ ਨੇ ਤੜਕਾ ਚੀਰ ਲਵਾਂ। ਹੁਣ ਸਾਗ ਦਾ ਨਾ ਆਲਣ ਐ ਚੰਗੀ ਤਰ੍ਹਾਂ ਪੱਕ ਗਿਆ ਹੈ। ਤੇ ਆਪਾਂ ਨੇ ਲੂਣ ਮਿਰਚ ਵੀ ਚੈੱਕ ਕਰ ਲਿਆ ਹੈ, ਲੂਣ ਘੱਟ ਤਾ ਉਹ ਆਪਾਂ ਨੇ ਪਾ ਦਿੱਤਾ ਹੈ। ਦੇਖੋ।
ਤਵੀ ਹਲੇ ਇੰਨੀ ਗਰਮ ਨਹੀਂ ਹੋਈ ਹੈਗੀ। ਜੇ ਇੱਕਦਮ ਭੱਖ ਗਈ ਨਾ, ਫਿਰ ਤਾਂ 5 ਮਿੰਟ ਸਕਿੰਟ 'ਚ ਰੋਟੀਆਂ ਪੱਕ ਜਾਂਦੀਆਂ। ਇੱਕ ਦਿਨ ਨਾ, ਜਿਵੇਂ ਹੁਣ ਸਰਦੀ ਦਾ ਮੌਸਮ ਚੱਲਦਾ ਨਾ, ਤੇ ਮੱਕੀ ਦੇ ਰੋਟੀਆਂ ਬਣਾ ਕੇ ਨਾ ਚੂਰੀ ਕੁੱਟ ਕੇ ਖਾਵੇ, ਹਨੀ, ਉਹ ਬਹੁਤ ਜ਼ਿਆਦਾ ਵਧੀਆ ਲੱਗਦੀ ਆ।
ਹਾਂਜੀ, ਉਹ
ਕੱਲ੍ਹ ਨੂੰ ਸ਼ੱਕਰ ਲੈ ਕੇ ਮੰਗਾਉਣੇ, ਕੱਲ੍ਹ ਨੂੰ ਸ਼ੱਕਰ।
ਤਾਂ ਦੇਸੀ ਖੰਡ ਹੁੰਦੀ ਹੈ।
ਦੇਸੀ ਖੰਡ?
ਦੇਸੀ ਖੰਡ ਦੀ ਕੁੱਟ।
ਨਹੀਂ, ਸ਼ੱਕਰ ਦੀ ਚੂਰੀ ਵਧੀਆ ਲੱਗਦੀ ਹੁੰਦੀ ਆ।
ਆਹ ਸ਼ੱਕਰ ਦੀ ਕੁੱਟ ਲੈ ਜਾ।
ਚੀਨੀ ਕਾਹਨੂੰ ਖਾਣੀ ਆ, ਸ਼ੱਕਰ ਦੀ।
ਨਾ, ਦੇਸੀ ਖੰਡ।
ਉਹ ਥੋੜੀ ਜਿਹੀ ਨਾ ਭੂਰੀ ਭੂਰੀ ਜਿਹੀ ਹੁੰਦੀ ਆ ਉਹ, ਪੰਜੀਰੀ ਦੇ ਵਿੱਚ ਵੀ ਉਹੀ ਪਾਉਂਦੇ ਨੇ।
ਹਾਂ, ਹਾਂ।
ਉਹ ਵਧੀਆ ਹੁੰਦੀ ਆ। ਨਹੀਂ, ਬਹੁਤ ਜੀ ਕਰਦਾ ਏ, ਇਹ ਬਹੁਤ ਟਾਈਮ ਹੋ ਗਿਆ ਖਾਧੀ ਨੂੰ ਚੂਰੀ ਨੂੰ।
ਚੂਰੀ ਤਾਂ ਕਣਕ ਦੀ।
ਅਸੀਂ ਜਦੋਂ ਢੱਕੀ ਵਾਲੇ ਨੂੰ ਮੱਥਾ ਟੇਕਣ ਜਾਂਦੇ ਹੁੰਦੇ ਤੇ ਨਾ, ਜਦ ਉੱਥੇ ਚੂਰਮਾ ਚੜ੍ਹਦਾ ਹੁੰਦਾ ਤਾ, ਬਹੁਤ ਜ਼ਿਆਦਾ ਚਾਅ ਹੁੰਦਾ ਤਾ।
ਹੁਣ ਵੀ ਚੜ੍ਹਦਾ ਹੈ?
ਆਹੋ, ਹੁਣ ਤਾਂ ਬਹੁਤ ਚਿਰ ਹੋ ਗਈ ਮੈਨੂੰ ਗਈ ਨੂੰ ਤੇ।
ਚੂਰੀ ਕਣਕ ਦੀ ਰੋਟੀ ਦੀ ਕੁੱਟਦੀ।
ਨਹੀਂ, ਮੱਕੀ ਦੀ ਰੋਟੀ ਦੀ ਜ਼ਿਆਦਾ ਸਵਾਦ ਲੱਗਦੀ ਹੈ।
ਚੂਰੀ, ਉੱਥੇ ਚੂਰੀ ਦੇ ਹੀ ਮੱਥਾ ਲੱਗਦਾ।
ਅੱਗੇ ਤਾਂ ਉਹਦੇ ਵਿੱਚ ਇੱਕ ਇੱਕ ਪਿੰਨਾ ਜ਼ਰੂਰ ਖਾਂਦੇ ਹੁੰਦੇ ਤੇ ਚੂਰੀ ਦਾ। ਹੁਣ ਤਾਂ ਨਾ ਇਹੋ ਜਿਹੀ ਵਧੀਆ ਸ਼ੱਕਰਾਂ ਵੀ ਨਹੀਂ ਆਉਣੀਆਂ ਹੈਗੀਆਂ। ਅੱਗੇ ਆਮ ਆਮ ਘਲਾੜੀਆਂ ਚੱਲਦੀਆਂ ਹੁੰਦੀਆਂ ਤੀਆਂ, ਕਦੇ ਲਾਲਾ ਖਾਣਾ, ਕਦੇ ਗੁੜ ਖਾਣਾ, ਉਹ ਦਿਨ ਦੇਖ ਲੈ ਵਾਪਸ ਆਉਣੇ ਕਿਤੇ ਮੁੜ ਕੇ।
ਦੇਸੀ ਖੰਡ।
ਦੇਸੀ ਖੰਡ ਹੁੰਦੀ ਤੀ। ਹੁਣ ਤਾਂ ਬਸ ਲਿਆਉਨੇ ਆ। ਆਹ ਜਿਹੜਾ ਹੁਣ ਆਪਾਂ ਕਰੂਆਂ ਨੂੰ ਲੈ ਕੇ ਆਏ ਆ, 3 ਕਿਲੋ ਗੁੜ ਲੈ ਕੇ ਆਏ ਆ। ਜਦ ਮੈਂ ਕੱਲ੍ਹ ਡੱਬਾ ਖੋਲ੍ਹਿਆ, ਸਾਰਾ ਹੀ ਗੁੜ ਖਰਾਬ ਹੋਇਆ ਪਿਆ।
ਉੱਲੀ ਚੜ੍ਹ ਗਈ।
ਹਾਂ, ਉੱਲੀ ਚੜ੍ਹ ਗਈ, ਮੈਂ ਸਿੱਟਿਆ ਅੱਜ। ਦੇਖ ਲੈ, ਨਾਲੇ ਨਾ ਡੱਬੇ ਦੇ ਵਿੱਚ ਪਾਇਆ ਹੋਇਆ ਤਾ।
ਪਤਾ ਨਹੀਂ ਕਿਆ ਪਾਉਣੇ ਇਹ।
ਕੁਛ ਹੈਗਾ ਤਾਂ ਵਿੱਚ ਉਹਦੇ ਹੇਰਾ ਫੇਰੀ ਜਿਹੀ ਕਰੀ ਹੋਈ। ਲਿਆ ਕੇ ਵੀ ਕਿਆ ਕਰੇ। ਆ ਜਿਹੜੀ ਇੱਥੇ ਘਲਾੜੀ ਚੱਲਦੀ ਹੈ, ਘਲਾੜੀ ਦੇ ਅੱਗੇ ਗੁੜ ਲਿਆਂਦਾ 10 ਕਿਲੋ, ਸਗੋਂ ਮੈਂ ਰਿਸ਼ਤੇਦਾਰੀ ਦੇ ਵਿੱਚ ਵੀ ਦੇ ਕੇ ਆਈ ਹਾਂ, ਹੈਂ। ਮੈਂ ਕਿਹਾ ਵੀ ਅਸੀਂ ਸ਼ੱਕਰ ਉਹੀ ਖਾਂਦੇ ਆ। ਉਹ ਕਹਿੰਦੇ ਤੁਸੀਂ 10 ਕਿਲੋ ਸਾਨੂੰ ਲੈ ਕੇ ਦੇਤੀ, ਕਹਿੰਦੇ ਸਾਡੀ ਸ਼ੱਕਰ ਵੀ ਸਾਰੀ ਖਰਾਬ ਹੋ ਗਈ। ਇੱਕਣੇ ਆ, ਲਿਫਾਫਿਆਂ ਦੇ ਵਿੱਚ ਪਾ ਪਾ ਕੇ ਰੱਖੀ ਹੋਈ ਸੀ।
ਇਹ ਤਾਂ ਗੰਨੇ ਲੈ ਲਵਾ, ਫਿਰ ਕੋਲ ਬੈਠ ਕੇ ਕਢਾਵੇ।
ਆਪਣਾ ਗੁੜ ਵਧੀਆ ਰਹਿੰਦਾ ਹੈ। ਉਹਦੇ ਛੋਟੂ ਤੇ ਹਲੇ ਮੂਲੀਆਂ ਮੰਗਾਉਣੀਆਂ ਤੀਆਂ ਰੋਟੀ ਨਾਲ ਖਾਣੇ ਨੂੰ, ਉਹਨੂੰ ਕਹਿ ਦੋ ਹੁਣ। ਸਾਗ ਤੇ ਮੂਲੀ ਦਾ ਮੇਲ ਹੈ। ਚਲੋ ਜੀ, ਪੱਕ ਗਈਆਂ ਨੇ ਆਪਣੀਆਂ ਮੱਕੀ ਦੀਆਂ ਰੋਟੀਆਂ। ਥੋੜ੍ਹੀ ਜਿਹੀ ਰੋਟੀ ਕੈੜੀ ਕਰ ਦਿਓ ਮੰਮੀ ਜੀ।
ਹੁਣ ਇੰਦਰ ਜਲੀ ਪਈ ਆ।
ਥੋੜ੍ਹੀ ਜਿਹੀ ਨਾ ਕੈੜੀ ਰੋਟੀ ਵਧੀਆ ਲੱਗਦੀ ਹੈ। ਇਹ ਥੋੜ੍ਹਾ ਜਿਹਾ ਆਟਾ ਨਾ ਢਿੱਲਾ ਢਿੱਲਾ ਜਿਹਾ, ਰੋਟੀਆਂ ਉਨੀਆਂ ਕੈੜੀਆਂ ਨਹੀਂ ਪੱਕਦੀਆਂ ਹੈਗੀਆਂ। ਇਹ ਬਜ਼ੁਰਗਾਂ ਦੇ ਖਾਣੇ ਵਾਲੀ ਰੋਟੀ ਹੈ।
ਤਾਂ ਨਹੀਂ, ਇੱਟ ਧਰ ਦੇ, ਸੇਕ ਪੈਂਦਾ ਨਹੀਂ।
ਆ ਕੇ ਗਏ ਨਾ, ਭੈਣਾਂ ਤਾਂ ਇੰਨਾ ਯਾਦ ਕਰਦੀਆਂ ਨਾ ਚਾਚੀ ਜੀ ਦੇ ਚੁੱਲ੍ਹਿਆਂ ਨੂੰ, ਕਹਿੰਦੇ ਵੀ ਸਾਡਾ ਨਾ ਦਿਲ ਖੁਸ਼ ਹੋ ਜਾਂਦਾ ਹੈ ਦੀਦੀ, ਜਦੋਂ ਤੁਸੀਂ ਨਾ ਸਾਗ ਬਣਾਉਂਦੇ ਆ, ਮੱਕੀ ਦੀਆਂ ਰੋਟੀਆਂ ਬਣਾਉਂਦੇ ਆ, ਤੇ ਅਸੀਂ ਚਾਚੀ ਜੀ ਨੂੰ ਬਹੁਤ ਯਾਦ ਕਰਦੇ ਆ ਵੀ ਚੁੱਲ੍ਹੇ ਬਹੁਤ ਸੋਹਣੇ ਪਾਏ ਹੋਏ ਆ।
ਦੇਖੋ ਜੀ, ਚਾਚੀ ਜੀ ਨਾ ਮੈਨੂੰ ਨਾ ਸਪੈਸ਼ਲ ਕਹਿ ਕੇ ਗਏ ਤੇ ਕਹਿੰਦੇ ਵੀ ਇਹਦੇ ਪਰ ਨਾ ਪੋਚਾ ਜ਼ਰੂਰ ਫੇਰਿਓ। ਦੇਖੋ ਜੀ, ਆਪਾਂ ਡੇਲੀ ਪੋਚਾ ਫੇਰ ਕੇ ਨਾ ਜਦੋਂ ਵੀ ਕੋਈ ਖਾਣਾ ਬਣਾਉਣਾ ਨਾ, ਤਾਂ ਕਿਤੇ ਆਪਾਂ ਖਾਣਾ ਬਣਾਉਂਦੇ ਆ, ਫਿਰ ਇੱਕ ਨਾ ਚੁੱਲ੍ਹੇ ਟੁੱਟਦੇ ਨਹੀਂ ਹੈਗੇ। ਇਹ ਚੁੱਲ੍ਹਿਆਂ ਦੀ ਵੀ ਨਾ ਸੰਭਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਚੁੱਲ੍ਹੇ ਮੀਂਹ ਤੇ ਬਚ ਜਾਣ ਨਾ, ਤੇ ਚੁੱਲ੍ਹੇ ਬਿਲਕੁਲ ਨਹੀਂ ਟੁੱਟਦੇ ਹੈਗੇ। ਦੇਖੋ ਜੀ, ਮੈਂ ਤਾਂ ਇਹਦੇ ਉੱਪਰ ਨੂੰ ਨਾ ਸਪੈਸ਼ਲ ਕਾਗਜ਼ ਮੰਗਾਇਆ ਏ ਤੇ ਉਹਦੇ ਨਾਲ ਢੱਕ ਦਿੰਦੇ ਆ, ਫਿਰ ਪਾਣੀ ਨਹੀਂ ਲੱਗਦਾ ਹੈਗਾ ਬਿਲਕੁਲ ਵੀ। ਉਹ ਮੈਨੂੰ ਦੇ ਦੋ ਖੁਰਚਣਾ, ਮੈਂ ਖੁਰਚਣੇ ਕਾ ਤਲ ਦਿੰਦੀ ਹਾਂ। ਉਹ ਟੋਕਰੀ 'ਚ ਪਿਆ। ਦੇਖੋ ਜੀ, ਅੱਜ ਸਾਡਾ ਸਾਗ ਵੀ ਟਾਈਮ ਨਾਲ ਬਣ ਗਿਆ ਹੈ ਤੇ ਸਾਡੀਆਂ ਰੋਟੀਆਂ ਵੀ ਟਾਈਮ ਨਾਲ ਹੀ ਬਣ ਗਈਆਂ ਏ। ਬਹੁਤਾ ਹਨੇਰਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਸਾਡੇ ਸ਼ੇਰੂ ਤੇ ਰੂਸੀ ਉਹ ਨਹੀਂ ਖਾਂਦੇ ਨੇ ਕਣਕ ਦੀ ਰੋਟੀ, ਤੇ ਉਹਨਾਂ ਨੂੰ ਬਾਅਦ ਵਿੱਚ ਤੇ ਨਾ ਸਪੈਸ਼ਲ, ਚਾਹੇ ਉਹਨਾਂ ਨੂੰ ਜਿੰਨੀ ਮਰਜ਼ੀ ਰੋਟੀ ਪਾ ਦਿਓ, ਮੱਖਣੀ ਦਾ ਚੋਪੜ ਕੇ ਪਾ ਦਿਓ, ਬਿਨਾਂ ਉਹਦੇ ਪਾ ਦਿਓ, ਪਰ ਮੱਕੀ ਦੀ ਰੋਟੀ ਨੂੰ ਮੂੰਹ ਨਹੀਂ ਲਾਉਂਦੇ ਹੈਗੇ। ਜੇ ਖਾਣੀ ਆ ਤਾਂ ਕਣਕ ਦੀ ਰੋਟੀ ਖਾਣੀ ਉਹਨਾਂ ਨੇ।
ਰੋਟੀ ਤਾਂ ਪਈਆਂ ਹੋਣੀ, ਮੈਂ ਕਹਿੰਦੀ ਹੋਰ।
ਨਾ, ਦੋ ਰੋਟੀਆਂ ਪਈਆਂ ਸਾਰੀਆਂ, ਉਹ ਮੈਂ ਜਾਨਵਰਾਂ ਨੂੰ ਪਾਈ ਆਉਣ ਲੱਗੀ। ਜੀ ਆਪਾਂ ਹੁਣ ਰੋਟੀਆਂ ਹੋਰ ਬਣਾਉਣੀਆਂ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੇ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.